ਵਾਹ ਵਾਹਿਗੁਰੂ ਵਾਹ ਵਾਹ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾ ਸਨਮੁਖ ਸਿੱਖ ਕੋਈ। ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਕਹੈ ਨਾਨਕ ਸੁਣਹੁ ਸੰਤਹੁ, ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨ ਹੋਰਥੈ ਕੋਈ, ਪੁਛਹੁ ਬਿਬੇਕੀਆ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ।
ਲੰਬੀ ਆਵਾਜ਼ ਆਊਗੀ। ਬਿਹਾਰੀ ਹੈ ਨਾ, ਵਿਚਾਰ ਲੰਬੀ ਆਵਾਜ਼ ਆਊਗੀ, ਵਿਚਾਰ ਦੇਖੋ।
ਜੀ, ਵਿਚਾਰ ਵੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ।
ਇਹ ਤੁਹਾਡਾ ਇਹ ਤੁਹਾਡਾ ਬੋਲਣਾ ਸੀ ਵਿਚਾਰ ਦੇਖੋ, ਤੁਸੀਂ ਫੇਰ ਨਾ ਵਵੇ ਨਾਲ ਹੀ ਬੋਲਿਆ, ਉਹ ਵੀ ਵੇਖੋ ਏਦਾਂ ਕੁਛ ਹੋਇਆ ਸ਼ਾਇਦ। ਵਿਚਾਰ ਦੇਖੋ ਦੱਦੇ ਨਾਲ।
ਜੀ।
ਅੱਗੇ ਕਰੋ।
ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਬਾਣੀ ਤਾ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਹੁ ਸਾਰੰਗ ਸਾਰਿੰਗ ਪਾਣੀ। ਕਹੈ ਨਾਨਕ ਜੀ।
ਇੱਥੇ ਰਾਜੇ ਨਾ ਇਹਦੇ ਉੱਪਰ ਆਹ ਟਿੱਪੀ ਨਹੀਂ ਹੈਗੀ, ਸਾਰਿੰਗ ਨਹੀਂ ਕਹਿਣਾ, ਸਾਰਿਗ, ਸਾਰਿਗ ਪਾਣੀ।
ਜੀ।
ਇੱਕ ਹੁੰਦਾ ਆ ਨਾ ਸਾਰਿੰਗ ਪਾਣੀ, ਉਹਦੇ ਤੇ ਹੁੰਦਾ ਆ ਟਿੱਪੀ ਲੱਗੀ ਹੁੰਦੀ ਆ। ਜੇ ਤਾਂ ਅਲੱਗ ਅਲੱਗ ਅੱਖਰ ਹੋਵੇ ਫੇਰ ਇਕੱਲਾ ਸਾਰੰਗ ਵੱਖਰਾ ਹੋਵੇ, ਉਹਨੂੰ ਕਹਿੰਦੇ ਆ ਚਾਤ੍ਰਿਕ ਵਾਸਤੇ। ਇੱਥੇ ਜਪੇ ਹੋ ਲਿਖਿਆ ਨਾ, ਜਪੇ ਹੋ ਮਤਲਬ ਕਿ ਪਰਮਾਤਮਾ ਨੂੰ ਯਾਦ ਕਰਨਾ। ਸਾਰੰਗ ਪਾਣੀ ਹੁੰਦਾ ਧਨੁਖਧਾਰੀ ਪਰਮਾਤਮਾ, ਜਿਹੜਾ ਮਤਲਬ ਕਿ ਰੂਪ ਆ ਪਰਮਾਤਮਾ ਦਾ ਅਵਤਾਰ ਆ, ਧਨੁਖ ਧਾਰਨ ਕਰਕੇ ਅਵਤਾਰ ਲਿਆ। ਜਿੱਦਾਂ ਆਪਾਂ ਦਸਵੇਂ ਪਾਤਸ਼ਾਹ ਜੀ ਨੂੰ ਵੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਜੰਗਾਂ ਯੁੱਧਾਂ ਦੀ ਕੀਤੀਆਂ ਨਾ, ਛੇਵੇਂ ਪਾਤਸ਼ਾਹ ਜੀ ਨੇ ਵੀ ਕੀਤੀ ਹੈ, ਕਿਸੇ ਨੇ ਵੀ ਕਹਿ ਸਕਦੇ ਆ ਗੁਰੂ ਮਹਾਰਾਜ ਬਾਣੀ ਦੇ ਰਾਹੀਂ। ਇਹ ਮਤਲਬ ਕਿ ਸਾਰੰਗ ਪਾਣੀ ਧਨੁਖਧਾਰੀ ਪਰਮਾਤਮਾ, ਧਨੁਖ ਧਾਰਨ ਕੀਤਾ ਉਹਨਾਂ ਨੇ, ਇਸ ਤਰੀਕੇ ਨਾਲ ਸਾਰਿਗ ਬੋਲਾਂਗੇ, ਪਰ ਉਹ ਨਹੀਂ ਹੈਗਾ ਉੱਪਰ ਟਿੱਪੀ।
ਜਪਿਓ ਸਾਰਿਗ ਪਾਣੀ। ਜੀ। ਜਪਿਓ ਸਾਰਿਗ ਪਾਣੀ।
ਕਹੈ ਨਾਨਕ ਸਦਾ ਗਾਵਹੁ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਕਹਦੇ ਕੱਚੇ ਸੁਣਦੇ ਕੱਚੇ ਕੰਚੀ ਆਖ ਬਖਾਣੀ। ਹਰ ਹਰ ਨਿਤ ਕਰ।
ਨਾ ਚੱਚੇ ਦੇ ਪਿੱਛੇ ਆ, ਤੁਸੀਂ ਕੰਚੀ ਬਣਾਤਾ, ਕੱਕੇ ਉੱਪਰ ਉਹ ਲੱਗ ਗਈ ਤੇ ਨਾ ਟਿੱਪੀ ਲੱਗ ਗਈ, ਇੱਥੇ ਬਿੰਦੀ ਲੱਗੀ ਨਾ, ਕੱਚੀ ਚੱਚੀ ਬੋਲਣਾ ਆਪਾਂ, ਚੱਚੇ ਬਿਹਾਰੀ ਉੱਪਰ ਬਿੰਦੀ, ਚੀ ਚੀ ਕਹਿੰਦੇ ਚੀ ਚੀ, ਉਸ ਹਿਸਾਬ ਨਾਲ ਆਣੀ ਇਹਦੀ ਆਵਾਜ਼, ਕੱਚੀ ਪਿੱਛੇ ਆਵਾਜ਼ ਆਣੀ, ਅੱਗੇ ਨਹੀਂ ਆਣੀ।
ਜੀ। ਜੀ। ਕੱਚੀ ਆਖ ਬਖਾਣੀ। ਹਰ ਹਰ ਨਿਤ ਕਰਹਿ ਰਸਨਾ ਕਹਿਆ ਕਛੂ ਨ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਨ ਪਏ ਰਵਾਣੀ। ਕਹੈ ਨਾਨਕ
ਮਾਇਆ ਤੇ ਵਿਸ਼ਰਾਮ, ਮਾਇਆ ਤੇ ਵਿਸ਼ਰਾਮ ਆਣਾ, ਉਹ ਗਲਤ ਹੋ ਗਿਆ।
ਜੀ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਨ ਪਏ ਰਵਾਣੀ। ਕਹੈ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਓ। ਸ਼ਬਦ ਸੇਤੀ ਮਨ ਮਿਲਿਆ ਸੱਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। ਸਿਵ ਸਕਤ।
ਹਾਂਜੀ, ਇਹਦੇ ਵਿੱਚ ਨਾ ਦੇ ਦੱਦੇ ਤੇ ਲਾਂ ਈੜੀ ਸਿਹਾਰੀ ਨਾ, ਜਿਸਨੂੰ ਦੇ ਬੁਝਾਏ, ਕੱਸ ਕੇ ਬੋਲਣਾ ਬੁਝਾਏ, ਫਿਰ ਦੇ, ਕਿਉਂਕਿ ਈੜੀ ਦੀ ਸਿਹਾਰੀ ਉਹ ਵੀ ਬੋਲਣੀ ਆਪਾਂ ਨਾ, ਕੱਲਾ ਦੇ ਨਹੀਂ ਕਹਿਣਾ, ਜਿਸਨੂੰ ਦੇ ਬੁਝਾਏ।
ਜੀ।
ਸੋਝੀ ਬਖਸ਼ਦੇ ਆ।
ਦੇ ਬੁਝਾਏ ਜੀ। ਸਿਵ ਸਕਤ ਆਪ ਉਪਾਇ ਕੈ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੈ ਬੁਝਾਏ। ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਵੈ ਏਕਸ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਸਿਮ੍ਰਿਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨ ਜਾਣੀ। ਤਤੈ ਸਾਰ ਨ ਜਾਣੀ ਗੁਰੂ ਬਾਝੋ ਤਤੈ ਸਾਰ ਨ ਜਾਣੀ। ਤਿਹੀ ਗੁਣੀ ਸੰਸਾਰ ਭ੍ਰਮ ਸੂਤਾ ਸੁਤਿਆ ਰੈਣ ਬਿਹਾਣੀ। ਗੁਰ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨਾ ਹਰ ਮਨ ਵਸਿਆ ਬੋਲਹਿ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ, ਜਿਸਨੋ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਬਿਹਾਣੀ।
ਹਾਂਜੀ, ਇਹਦੇ ਤੱਤ ਬੋਲਾਂਗੇ ਤਾਂ ਅਸੀਂ ਥੋੜਾ ਤੱਤ ਹੋਰ ਤਰੀਕੇ ਨਾਲ ਬੋਲਦੇ ਹਾਂ, ਮੂੰਹ ਖੋਲ ਕੇ ਬੋਲਾਂਗੇ ਨਾ ਫੇਰ ਸਹੀ ਹੋਣਾ ਤੱਤ।
ਤਤ ਜੀ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਬਿਸਾਰੀਐ, ਮਨਹੁ ਕਿਉ ਬਿਸਾਰੀਐ ਏਵਡ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵਏ, ਉਸ ਨੋ ਕਿਹੋ ਪੋਹਿ ਨ ਸਕੀ, ਜਿਸਨੋ ਆਪਣੀ ਲਿਵ ਲਾਵਏ, ਆਪਣੀ ਲਿਵ ਆਪੇ ਲਾਏ।
ਠੀਕ ਹੈ ਨਾ? ਸਕੀ।
ਜੀ।
ਸਕੀ ਪੋਲਾ ਬੋਲਣਾ, ਸਕੀ ਕੱਸ ਕੇ ਨਹੀਂ ਬੋਲਣਾ, ਅੱਧਕ ਨਹੀਂ ਲਗਾਣੀ ਉੱਪਰ, ਸਕੀ ਪੋਲਾ ਹੀ ਬੋਲਾਂਗੇ।
ਜੀ। ਸਕੀ ਪੋਹਿ ਨ ਸਕੀ, ਜਿਸਨੋ ਆਪਣੀ ਲਿਵ ਲਾਵਏ, ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨਹੁ ਬਿਸਾਰੀਐ।
ਤੇ ਹੈ ਨਾ, ਜਦੋਂ ਥੋੜੀ ਜਿਹੀ ਸਪੀਡ ਘੱਟ ਕਰੋ, ਇੱਥੇ ਹੁਣ ਤੁਹਾਡੀ ਸਪੀਡ ਤੇਜ਼ ਹੋ ਜਾਂਦੀ, ਉਹਦੇ ਨਾਲ ਅੱਖਰ ਹੈ ਨਾ ਉਹ ਥੋੜੇ ਹੋ ਜਾਂਦੇ ਆ।
ਜੈਸੀ ਜੀ।
ਆਪਣੀ ਥੋੜਾ ਕੰਨਾਂ ਲਗਾ ਕੇ ਬੋਲਾਂਗੇ ਕਿਉਂਕਿ ਲੰਬਾ ਹੈ ਨਾ ਆਪਣੀ, ਆਪਣੀ ਤੁਸੀਂ ਬੋਲਦੇ ਫਟਾਫਟ ਤੇਜ਼ ਬੋਲਦੇ, ਫਿਰ ਉਹ ਆਵਾਜ਼ ਘੱਟ ਜਾਂਦੀ ਵਿੱਚ ਹੀ। ਆਪਣੀ ਲਿਵ ਲਾਏ, ਫਿਰ ਉਸ ਤੋਂ ਬਾਅਦ ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਏ। ਸਹੀ ਬੋਲਣ ਲੱਗੇ ਸੀ, ਫਿਰ ਤੁਸੀਂ ਉਹਨੂੰ ਰੋਕਤਾ ਆਪਣੇ ਆਪ ਨੂੰ, ਸੰਭਾਲੀਏ ਇਹਦਾ ਬੋਲਤਾ, ਸੰਭਾਲੀਏ ਕਰਾਂਗੇ ਕਿਉਂਕਿ ਮਤਲਬ ਸੰਭਾਲ ਕਰਦਾ ਨਾ ਪਰਮਾਤਮਾ, ਸੰਭਾਲੀਏ ਥੋੜਾ ਕਰਕੇ ਉਹ ਭਾਰਾ ਕਰਕੇ ਬੋਲਾਂਗੇ। ਤੇ ਵਿਸਾਰੀਐ, ਵਵੇ ਨੂੰ ਵਿਸਾਰੀਐ ਥੋੜਾ ਜਿਹਾ ਵ ਚੰਗੀ ਤਰ੍ਹਾਂ ਵਿਸਾਰੀਐ, ਠੀਕ ਹੈ ਜੀ।
ਜੀ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜੇਹੀ, ਕਰਤੈ ਖੇਲ ਰਚਾਇਆ।
ਏਕੋ ਨਹੀਂ ਕਹਿਣਾ, ਇੱਥੇ ਲਾ ਨੀ ਹੈਗੀ ਨਾ, ਈੜੀ ਸਿਹਾਰੀ ਹੈ, ਪੂਰੀ ਬੋਲ ਹੋਣੀ ਆ, ਇੱਕੋ ਜਿਹੀ ਮਤਲਬ ਬਰਾਬਰ। ਮਾਇਆ ਦੀ ਅੱਗ ਵੀ ਬਰਾਬਰ ਹੈ ਤੇ ਪੇਟ ਦੇ ਅੰਦਰ ਜਿਹੜੀ ਅੱਗ ਹੁੰਦੀ ਉਹ ਵੀ ਬਰਾਬਰ ਹੁੰਦੀ, ਸਾੜ ਕੇ ਰੱਖ ਦਿੰਦੀ ਹਰੇਕ ਚੀਜ਼ ਨੂੰ। ਇਸ ਕਰਕੇ ਉਹਨੇ ਕਿਹਾ ਕਿ ਮਾਇਆ ਅਗਨ ਸਭ ਇੱਕੋ ਜਿਹੀ।
ਜੀ। ਮਾਇਆ ਅਗਨ ਸਭ ਇੱਕੋ ਜੇਹੀ, ਕਰਤੈ ਖੇਲ ਰਚਾਇਆ। ਜਾ ਤਿਸ ਭਾਣਾ ਤਾ ਜੰਮਿਆ, ਪਰਬਾਰ ਭਲਾ ਪਾਇਆ। ਲਿਵ ਛੁੜਕੀ ਲਗੀ ਤ੍ਰਿਸ਼ਨਾ।
ਕਰਨਾ ਭਾਇਆ। ਭੱਬਾ ਨਾ ਇਹਦਾ ਭਾਰਾ ਕਰਨਾ, ਭਲਾ ਭਾਇਆ।
ਪਰਬਾਰ ਭਲਾ ਭਾਇਆ, ਲਿਵ ਛੁੜਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ
ਲੱਗੀ। ਇੱਥੇ ਹੁਣ ਕੱਸ ਕੇ ਬੋਲਣਾ ਲੱਗੀ ਤ੍ਰਿਸ਼ਨਾ, ਕਿਉਂਕਿ ਜਦੋਂ ਬੱਚਾ ਪੈਦਾ ਹੋ ਗਿਆ ਫਿਰ ਪਰਮਾਤਮਾ ਨਾਲ ਉਹਦੀ ਲਿਵ ਟੁੱਟ ਗਈ ਤੇ ਇਹ ਮਾਇਆ ਦੇ ਨਾਲ ਉਹਦੀ ਪੈ ਗਈ, ਜੁੜ ਗਈ, ਲੱਗੀ ਤ੍ਰਿਸ਼ਨਾ। ਠੀਕ ਹੈ ਜੀ।
ਜੀ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਬਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ, ਤਿਨੀ ਵਿੱਚੇ ਮਾਇਆ ਭਾਇਆ। ਹਰ ਆਪ ਅਮੋਲਕ ਹੈ, ਮੁੱਲ ਨ ਪਾਇਆ ਜਾਏ। ਮੁੱਲ ਨ ਪਾਇਆ ਜਾਏ ਕਿਸੇ ਬਿਟਹੁ, ਰਹੇ ਲੋਕ ਬਿਲਲਾਏ। ਐਸਾ ਸਤਿਗੁਰ ਜੇ ਮਿਲੈ, ਤਿਸਨੋ ਸਿਰ ਸਉਪਿਐ, ਵਿਚਹੁ ਆਪ ਜਾਏ।
ਹੁਣ ਬਿਹਾਰੀ ਲੱਗਣੀ ਸੀ ਸੌਪੀਐ, ਤੁਸੀਂ ਬੋਲਿਆ ਸੌਪਿਐ, ਉਹ ਥੋੜਾ ਨਾ ਹੁਸ਼ਿਆਰੀ ਲੱਗ ਗਈ ਬਿਹਾਰੀ ਨਾਲ। ਸੌਪੀਐ, ਪਿੱਛੇ ਨੂੰ ਕਰਕੇ ਬੋਲਾਂਗੇ, ਲੰਬੀ ਆਵਾਜ਼ ਥੋੜੀ ਜੀ, ਸੌਪੀਐ।
ਤਿਸਨੋ ਸਿਰ ਸਉਪੀਐ, ਵਿਚਹੁ ਆਪ ਜਾਏ। ਜਿਸਦਾ ਜੀਉ ਤਿਸ ਮਿਲ ਰਹੈ, ਹਰ ਬਸੈ ਮਨ ਆਏ। ਹਰ ਆਪ ਅਮੋਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ।
ਇੱਥੇ ਤੁਹਾਡਾ ਅਮੋਲਕ ਗਲਤ ਹੋ ਗਿਆ, ਤੁਸੀਂ ਅਮੋਲਕ ਕਹਿਤਾ, ਹੋੜਾ ਲੱਗ ਗਿਆ। ਅਮੋਲਕ, ਹਰ ਆਪ ਅਮੋਲਕ ਹੈ। ਹਾਂਜੀ।
ਹਰ ਆਪ ਅਮੋਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।